ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਾਤਾ ਸਹਿਦੇਵਾਂ, ਦਸ਼ਮੇਸ਼ ਪਿਤਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਦੋ ਹਜ਼ਾਰ ਪੱਚੀ, ਅੱਜ ਲੋਹੜੀ ਦਾ ਤਿਉਹਾਰ ਹੈ। ਸੋ ਲੋਹੜੀ ਦੇ ਤਿਉਹਾਰ ਦੇ ਵਿੱਚ ਜੇ ਆਪਾਂ ਧਾਰਮਿਕ ਤੌਰ ਤੇ ਦੇਖੀਏ, ਅਧਿਆਤਮਿਕ ਤੌਰ ਤੇ, ਧਾਰਮਿਕ ਤੌਰ ਤੇ ਇਹਦਾ ਕੋਈ ਜ਼ਿਆਦਾ ਆਪਾਂ ਨੂੰ ਮਿਲਦਾ ਨਹੀਂ ਕਿਤੇ ਵੀ ਹਵਾਲਾ, ਪਰ ਲੋਕਾਂ ਦੀਆਂ ਇੱਛਾਵਾਂ, ਪੁੱਤਰਾਂ ਦੀਆਂ ਵਿਆਹ ਸ਼ਾਦੀਆਂ ਤੇ ਪੁੱਤਰਾਂ ਦੇ ਜਨਮ ਦਿਨ ਦੇ ਉੱਤੇ ਜਦੋਂ ਜਨਮ ਲੈਂਦਾ ਬੱਚਾ, ਖੁਸ਼ੀ ਵਿੱਚ ਆ ਕੇ ਲੋਹੜੀ ਵਾਲੇ ਦਿਨ ਉਹਦਾ ਖੁਸ਼ੀ ਮਨਾਈ ਜਾਂਦੀ ਹੈ। ਅਸਲ ਦੇ ਵਿੱਚ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਇਹਦੇ ਵਿੱਚ ਜਿਹੜਾ ਹੈ ਅਗਨ ਪੂਜਾ ਪ੍ਰਧਾਨ ਹੈ। ਇਹਦੇ ਵਿੱਚ ਲੋਹੜੀ ਦੀ ਧੂਣੀ ਬਾਲੀ ਜਾਂਦੀ ਹੈ। ਲੋਹੜੀ ਧੂਣੀ ਕਾਹਦੀ ਹੁੰਦੀ ਹੈ? ਅਗਨ ਦੀ। ਉਹਦੇ ਵਿੱਚ ਤਿਲ ਤਿਲ ਚੌਲੀ ਪਾ ਕੇ, ਤਿਲ ਪਾ ਕੇ, ਮੂੰਗਫਲੀ ਰੇਵੜੀ ਪਾ ਕੇ, ਉਹਨੂੰ ਹਵਨ ਕਰਕੇ ਇਸ ਤਰ੍ਹਾਂ ਇਹਨੂੰ ਮਨਾਇਆ ਜਾਂਦਾ ਹੈ। ਪਰ ਇਹ ਵੀ ਪੂਰੀ ਮਰਿਆਦਾ ਵਿੱਚ ਨਹੀਂ, ਕਿਉਂਕਿ ਧਰਮ ਨਾਲ ਨਹੀਂ ਜੁੜੀ ਹੁੰਦੀ। ਉੱਥੇ ਬੈਠ ਕੇ ਖਾਇਆ ਜਾਂਦਾ, ਉੱਥੇ ਕੁਰਸੀਆਂ ਹੁੰਦੀਆਂ ਨੇ, ਉੱਥੇ ਲੋਕ ਸ਼ਰਾਬ ਪੀ ਕੇ ਬਹਿੰਦੇ ਨੇ ਧੂਣੀਆਂ ਦੇ ਉੱਤੇ। ਪਰ ਇਹਨੂੰ ਧਰਮ ਨਾਲ ਵੀ ਨਹੀਂ ਆਪਾਂ ਜੋੜ ਸਕਦੇ, ਅਗਨੀ ਪੂਜਾ ਨਾਲ ਵੀ ਨਹੀਂ ਜੋੜ ਸਕਦੇ। ਸੋ ਦੂਸਰੀ ਗੱਲ, ਇਹਨੂੰ ਜੋੜਿਆ ਜਾਂਦਾ ਹੈ ਲੋਹੜੀ ਨੂੰ ਕਿ ਦੁੱਲੇ ਭੱਟੀ ਨੇ ਅਕਬਰ ਸਮੇਂ ਸੁੰਦਰੀ ਤੇ ਮੁੰਦਰੀ ਦੋ ਲੜਕੀਆਂ ਸਨ, ਦੋ ਗਰੀਬ ਪਰਿਵਾਰ ਦੀਆਂ ਪੁੱਤਰੀਆਂ ਸਨ, ਧੀਆਂ, ਉਹਨਾਂ ਨੂੰ ਛੁਡਵਾ ਕੇ ਤੇ ਉਹਨਾਂ ਦੇ ਵਿਆਹ ਕੀਤੇ ਸਨ। ਪਰ ਸੋਚਣ ਵਾਲੀ ਗੱਲ ਹੈ, ਜੇ ਦੁੱਲੇ ਭੱਟੀ ਨੇ ਦੋ ਕੁੜੀਆਂ ਨੂੰ ਛੁਡਵਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ, ਤਾਂ ਦੁੱਲਾ ਭੱਟੀ ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ ਕਿ ਸਾਰੇ ਪੰਜਾਬ ਵਿੱਚ, ਕੁੱਲ ਮਿਲਾ ਕੇ ਜਾਣੀ ਕਿ ਸਾਰੇ ਹਿੰਦੁਸਤਾਨ ਵਿੱਚ, ਭਾਰਤ ਵਿੱਚ ਮਨਾਇਆ ਜਾਂਦਾ ਹੈ। ਜ਼ਿਆਦਾਤਰ ਪੰਜਾਬ ਵਿੱਚ ਇਹ ਤਿਉਹਾਰ ਦਾ ਜ਼ਿਆਦਾ ਜ਼ੋਰ ਹੈ। ਦੋ ਕੁੜੀਆਂ ਨੂੰ ਵਿਆਹ ਕੇ ਉਹਨਾਂ ਦੇ ਅਕਬਰ ਵੇਲੇ ਉਹਨਾਂ ਨੂੰ ਛੁਡਵਾ ਕੇ ਵਿਆਹ ਕੀਤਾ ਗਿਆ, ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ ਦੁੱਲਾ ਭੱਟੀ, ਉਹਦੇ ਨਾਂ ਤੇ ਕਵਿਤਾ, ਉਹਦਾ ਗੀਤ ਪੜ੍ਹਿਆ ਜਾਂਦਾ ਹੈ, ਦੁੱਲੇ ਧੀ ਵਿਆਹੀ ਹੋ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਇਸ ਤਰ੍ਹਾਂ ਕਰਕੇ। ਪਰ ਜੇ ਦੂਜੇ ਪਾਸੇ ਆਪਾਂ ਝਾਤ ਮਾਰੀਏ ਕਿ ਜਿਹੜੇ ਗੁਰੂ ਕਾ ਖਾਲਸਾ, ਗੁਰੂ ਕੇ ਸਿੰਘ ਸਨ, ਉਹਨਾਂ ਨੇ ਕਿੰਨੀਆਂ ਧੀਆਂ ਛਡਵਾਈਆਂ, ਕਿੰਨਾ ਦਾ ਕਿੰਨਾ ਹੀ ਲੋਕਾਂ ਦਾ ਘਰ ਵਸਾਇਆ। ਇਸ ਪਾਸੇ ਜੇ ਆਪਾਂ ਨਜ਼ਰ ਮਾਰੀਏ ਤਾਂ ਆਪਾਂ ਸਿੱਖ ਇਤਿਹਾਸ ਨੂੰ ਲੋਕਾਂ ਦੇ ਘਰ ਘਰ ਵਿੱਚ ਪ੍ਰਚਲਿਤ ਕਰਨ ਦੇ ਵਿੱਚ ਬਹੁਤ ਪਿੱਛੇ ਆ, ਜੇ ਦੁੱਲੇ ਭੱਟੀ ਦੇ ਨਾਲ ਤੁਲਨਾ ਕਰੀਏ। ਕਿ ਸਾਡੇ ਸਿੰਘਾਂ ਨੇ ਇਸ ਤਰ੍ਹਾਂ ਦਾ ਕਦੇ ਕੁਝ ਕੀਤਾ ਨਹੀਂ? ਬਹੁਤ ਕੀਤਾ। ਕਈ ਕਈ ਹਜ਼ਾਰ ਧੀਆਂ ਛਡਵਾ ਕੇ ਲਿਆਂਦੀਆਂ ਮੁਗਲਾਂ ਦੇ ਬੰਦੀ ਵਿੱਚੋਂ, ਤੇ ਇੱਕ ਪਾਸੇ ਦੁੱਲੇ ਨੇ ਛਡਵਾਈ। ਅਸੀਂ ਦੁੱਲੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਤੁਲਨਾ ਕਰੀਏ ਤਾਂ ਪ੍ਰਚਾਰ ਪਿੱਛੇ ਸਿੰਘਾਂ ਦੇ ਸਿੱਖੀ ਦੇ ਪ੍ਰਚਾਰ ਵਾਸਤੇ ਅਸੀਂ ਜਾਣੀ ਕਿ ਪਿੱਛੇ ਆ ਫਿਰ ਜੇ ਦੁੱਲੇ ਨਾਲ ਤੁਲਨਾ ਕਰੀਏ ਤਾਂ। ਦੂਸਰੇ ਪਾਸੇ ਇਹ ਦੱਸਿਆ ਜਾਂਦਾ ਹੈ ਕਿ ਇਹਦਾ ਜਿਹੜਾ ਹੈ ਤਿਉਹਾਰ ਇਹ ਹੋਲੀ ਤੱਕ ਚੱਲਿਆ। ਜਿਹੜੀ ਪ੍ਰਹਲਾਦ ਦੀ ਭੂਆ ਸੀਗੀ, ਕਿਉਂਕਿ ਪ੍ਰਹਲਾਦ ਦੀ ਭੂਆ ਹੋਲਿਕਾ, ਉਹਨੂੰ ਵਰਦਾਨ ਸੀ ਅੱਗ ਵਿੱਚ ਸੜਦੀ ਨਹੀਂ, ਤੇ ਪ੍ਰਹਲਾਦ ਨੂੰ ਹਰਨਾਕਸ਼ ਮਾਰਨਾ ਚਾਹੁੰਦਾ ਸੀ। ਜਲੇ ਜਲੇ ਹਰਨਾਕਸ਼ ਥਲੇ ਹਰਨਾਕਸ਼, ਪਰਮਾਤਮਾ ਦਾ ਨਾਮ ਜਿੰਨਾ ਮਸ਼ਹੂਰ ਹੈ, ਉਹ ਆਪਦੇ ਆਪ ਤੇ ਨਾਲ ਜਾਂਦੇ ਕਿ ਮੈਂ ਪਰਮਾਤਮਾ, ਜਿਵੇਂ ਜਲੇ ਹਰੀ ਥਲੇ ਹਰੀ, ਵੀ ਜਲ ਵਿੱਚ ਵੀ ਪਰਮਾਤਮਾ ਹੈ, ਥਲ ਵਿੱਚ ਵੀ ਪਰਮਾਤਮਾ ਹੈ। ਉਹ ਕਹਿੰਦਾ ਜਲੇ ਹਰਨਾਕਸ਼ ਥਲੇ ਹਰਨਾਕਸ਼, ਧਰਤੀ ਤੇ ਵੀ ਪਰਮਾਤਮਾ ਵੀ ਹਰਨਾਕਸ਼ ਹੈ, ਜਲ ਵਿੱਚ ਵੀ ਪਰਮਾਤਮਾ ਹੈ, ਚੌਹੀਂ ਪਾਸੇ ਹਰ ਕੋਨੇ ਕਣ ਕਣ ਵਿੱਚ ਹਰਨਾਕਸ਼ ਹੈ। ਸੋ ਕਹਿੰਦੇ ਜਦੋਂ ਪ੍ਰਹਲਾਦ ਪਰਮਾਤਮਾ ਦਾ ਨਾਮ ਜਪਣ ਲੱਗ ਪਿਆ, ਹੰਕਾਰੀ ਸੀ ਹਰਨਾਕਸ਼, ਤੇ ਉਹਨੇ ਆਪਣੇ ਪੁੱਤਰ ਨੂੰ ਹੀ ਮਾਰਨਾ ਚਾਹਿਆ। ਹੋਲਕਾ ਸੀ ਜਿਹੜੀ, ਯਾਨੀ ਕਿ ਹੋਲਕਾ ਨੂੰ ਅਗਨ ਦਾ ਵਰਦਾਨ ਸੀ ਕਿ ਇਹ ਸੜਦੀ ਨਹੀਂ ਹੈਗੀ, ਪਰ ਪ੍ਰਹਲਾਦ ਸੀ ਪਰਮਾਤਮਾ ਦਾ ਪਿਆਰਾ, ਉਹਨੂੰ ਬਹੁਤ ਤਰੀਕਿਆਂ ਦੇ ਨਾਲ ਮਾਰਨਾ ਚਾਹਿਆ ਪਰ ਮਰਿਆ ਨਹੀਂ। ਹੋਲਕਾ ਨੂੰ ਕਿਹਾ ਗਿਆ ਕਿ ਤੂੰ ਬੁੱਕਲ ਵਿੱਚ ਲੈ ਕੇ ਬੈਠ ਜਾ ਅੱਗ ਦੇ ਵਿੱਚ, ਤੇ ਤਾਂ ਜਾਣੀ ਕਿ ਇਹ ਪ੍ਰਹਲਾਦ ਸੜ ਜਾਵੇਗਾ, ਤੂੰ ਬਚ ਜਾਵੇਂਗੀ। ਇਸ ਤਰ੍ਹਾਂ ਪ੍ਰਹਲਾਦ ਦਾ ਜਿਹੜਾ ਹੈ ਜਾਣੀ ਕਿ ਉਹਨੂੰ ਮੌਤ ਦੇ ਘਾਟ ਆਪਾਂ ਉਤਾਰ ਦੇਵਾਂਗੇ। ਪਰ ਕਹਿੰਦੇ ਲੋਹੜੀ ਵਾਲੇ ਦਿਨ ਤੋਂ ਲੈ ਕੇ ਹੋਲੀ ਤੱਕ ਹੋਲਿਕਾ ਨਾਮ ਪਿਆ। ਇਹ ਰੋਜ਼ ਕਹਿੰਦੇ ਜਦੋਂ ਪੁੱਛਿਆ ਜਾਂਦਾ ਵੀ ਪ੍ਰਹਲਾਦ ਸੜ ਗਿਆ, ਉਹ ਨਾਂ ਦੀ ਆਵਾਜ਼ ਦਿੰਦੀ ਕਿ ਅਜੇ ਸੜਿਆ ਨਹੀਂ ਹੈਗਾ। ਹੋਲੀ ਤੱਕ ਇਹ ਆਵਾਜ਼ਾਂ ਚੱਲਦੀਆਂ ਰਹੀਆਂ। ਆਖਰ ਨੂੰ ਕਹਿੰਦੇ ਹੋਲਿਕਾ ਆਪ ਹੀ ਸੜ ਗਈ, ਹੋਲਿਕਾ ਦਹਨ ਹੋ ਗਈ, ਪਰ ਪ੍ਰਹਲਾਦ ਬਚ ਗਿਆ ਸੀਗਾ। ਇੱਥੋਂ ਵੀ ਲਿਆ ਜਾਂਦਾ, ਪਰ ਪੱਕੇ ਪੁਰਾਣਾ ਪੁਰਾਣਿਕ ਤੌਰ ਤੇ ਵੇਦਾਂ ਸ਼ਾਸਤਰਾਂ ਮੁਤਾਬਕ ਕੋਈ ਖਾਸ ਹਵਾਲਾ ਨਹੀਂ ਇਹਦਾ ਮਿਲਦਾ ਹੈਗਾ। ਪਰ ਜੇ ਆਪਾਂ ਸੋਚੀਏ, ਆਪਾਂ ਚਲੋ ਤਿਉਹਾਰ ਮਨਾਇਆ ਜਾਂਦਾ, ਖੁਸ਼ੀ ਮਨਾਈ ਜਾਂਦੀ ਹੈ, ਰਿਸ਼ਤੇਦਾਰ ਸਾਕ ਸੰਬੰਧੀ ਕਿਸੇ ਬਹਾਨੇ ਇਕੱਠੇ ਹੋ ਜਾਂਦੇ ਨੇ, ਟੁੱਟਿਆ ਪਰਿਵਾਰ ਕਿਤੇ ਇਕੱਠਾ ਹੋ ਕੇ ਆਪਦੇ ਸਾਂਝ ਵਿਚਾਰਾ ਦੁੱਖ ਸੁੱਖ ਸਾਂਝੇ ਕਰਦਾ, ਇਹ ਵੀ ਚਲੋ ਵਧੀਆ ਗੱਲ ਹੈ। ਪਰ ਇਸ ਦੇ ਨਾਲ ਹੀ ਮਹਾਰਾਜ ਨੇ ਸੋਚਿਆ ਕਿ ਜਿਹੜਾ ਮੇਰਾ ਸਿੱਖ ਪੰਥ ਖਾਲਸਾ ਪੰਥ ਹੈ, ਇਹਨੂੰ ਇਸੇ ਅਸਲੀ ਰੂਪ ਕਿਵੇਂ ਲੋਹੜੀ ਦਾ ਦਿੱਤਾ ਜਾਵੇ। ਸੋ ਜਿਹੜਾ ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ ਹੈ, ਸੰਗਰਾਂਦ ਨੂੰ ਚਾਲੀ ਮੁਕਤੇ ਮਹਾਰਾਜ ਨੇ ਮੁਕਤ ਕੀਤੇ ਸੀਗੇ, ਬੇਦਾ ਪਾੜਿਆ ਸੀ। ਆਪਾਂ ਨੇ ਮਾਘੀ ਮਨਾਉਣੀ ਹੈ, ਲੋਹੜੀ ਨੂੰ ਮਨਾਓ, ਪਰ ਆਪਾਂ ਨੇ ਆਪਦੇ ਧਰਮ ਦੇ ਨਾਲ ਧਾਰਮਿਕ ਤੌਰ ਤੇ ਆਪਾਂ ਨੇ ਸੰਗਰਾਂਦ ਮਨਾਉਣੀ ਹੈ, ਲੋਹੜੀ ਮਨਾਉਣੀ ਹੈ। ਵਾਹਿਗੁਰੂ ਲੋਹੜੀ ਜਗ੍ਹਾ ਸੰਗਰਾਂਦ ਮਾਘੀ ਮਨਾਉਣੀ ਆ ਆਪਾਂ ਨੇ। ਮੁਕਤਸਰ ਸਾਹਿਬ ਨੂੰ ਮੁੱਖ ਰੱਖਦੇ ਹਾਂ, ਚਾਲੀ ਮੁਕਤਿਆਂ ਨੂੰ ਮੁੱਖ ਰੱਖਦੇ ਹਾਂ। ਤੇ ਅਸਲ ਦੇ ਵਿੱਚ ਤਿਉਹਾਰ ਹੁੰਦੇ ਨੇ ਜਿਹੜੇ, ਉਹਨਾਂ ਦੇ ਪਿੱਛੇ ਜੇ ਕੁਛ ਧਾਰਮਿਕ ਤੌਰ ਤੇ ਜੁੜਿਆ ਹੋਵੇ, ਜਿਹਦੇ ਨਾਲ ਸਾਡਾ ਭਲਾ ਹੋਵੇ, ਉਹੀ ਮਨੁੱਖਾ ਜੀਵਨ ਦਾ ਲਾਹਾ ਹੁੰਦਾ ਹੈ। ਆਪਾਂ ਨੇ ਕਿਵੇਂ ਕਰਨਾ ਹੈ? ਲੋਹੜੀ ਵਾਲੇ ਦਿਨ ਹੀ ਸ਼ੁਰੂ ਕਰ ਲਓ ਤੁਸੀਂ। ਚਾਲੀ ਮੁਕਤੇ ਹੋਏ ਨੇ, ਆਪਾਂ ਨੇ ਚਾਲੀ ਮੁਕਤਿਆਂ ਦੇ ਨਾਮ ਵੀ ਯਾਦ ਆ ਜਾਣਗੇ, ਚਾਲੀ ਮੁਕਤਿਆਂ ਦੀ ਖੁਸ਼ੀ ਵੀ ਲੈਣੀ ਹੈ ਸ਼ਹੀਦਾਂ ਦੀ, ਚਾਲੀ ਸ਼ਹੀਦਾਂ ਦੀ, ਜੋ ਸੱਚੇ ਪਾਤਸ਼ਾਹ ਨੇ ਚਾਲੀਆਂ ਦਾ ਬੇਦਾਵਾ ਪਾੜ ਕੇ ਮਹਾ ਸਿੰਘ ਹੋਰਾਂ ਦਾ, ਸ਼ਹੀਦਾਂ ਸਿੰਘਾਂ ਦਾ ਸਤਿਕਾਰਯੋਗ, ਬੜੀਆਂ ਉਹਨਾਂ ਨੇ ਮਹਾਰਾਜ ਦੇ ਨਾਲ ਰਹਿ ਕੇ ਕੁਰਬਾਨੀਆਂ ਕੀਤੀਆਂ, ਧੰਨ ਨੇ ਉਹ ਚਾਲੀ ਮੁਕਤੇ। ਤੇ ਤੁਸੀਂ ਇਸ ਤਰ੍ਹਾਂ ਕਰਿਓ, ਜੇ ਚਾਲੀ ਮੁਕਤਿਆਂ ਦੀਆਂ ਖੁਸ਼ੀਆਂ ਲੈਣੀਆਂ ਨੇ, ਕੱਲ੍ਹ ਤੋਂ ਸੰਗਰਾਂਦ ਤੋਂ ਲੈ ਕੇ ਚਾਲੀ ਮੁਕਤਿਆਂ ਦਾ ਤੁਸੀਂ ਚਾਰਟ ਬਣਾ ਕੇ ਵਾਹਿਗੁਰੂ ਚਾਲੀ ਮੁਕਤਿਆਂ ਦਾ ਨਾਮ ਲੈ ਕੇ ਨਾ, ਇਸ ਤਰ੍ਹਾਂ ਪਹਿਲਾ, ਦੂਜਾ, ਤੀਜਾ, ਹਰ ਇੱਕ ਦੇ ਨਾਮ ਦਾ ਇੱਕ ਜਪਜੀ ਸਾਹਿਬ ਦਾ ਪਾਠ ਕਰ ਦਿਆ ਕਰੋ। ਚਾਲੀ ਦਿਨਾਂ ਦੇ ਵਿੱਚ ਚਾਲੀ ਹੀ ਸ਼ਹੀਦਾਂ ਦੇ, ਚਾਲੀ ਹੀ ਮੁਕਤਾਂ ਦੇ ਨਾਮ ਆ ਜਾਣਗੇ, ਚਾਲੀ ਪਾਠ ਹੋ ਜਾਣਗੇ ਜਪਜੀ ਸਾਹਿਬ ਦੇ ਵਿੱਚ, ਜਪਜੀ ਸਾਹਿਬ ਦੇ। ਤੇ ਜਿਨ੍ਹਾਂ ਦਾ ਹੋ ਸਕਦਾ ਚਾਲੀ ਪਾਠ ਕਰਨ ਤੋਂ ਬਾਅਦ ਮੁਕਤਸਰ ਸਾਹਿਬ ਵਿਖੇ ਸਰੋਵਰ ਦੇ ਵਿੱਚ ਇਸ਼ਨਾਨ ਕਰੋਗੇ, ਬਹੁਤ ਵੱਡਾ, ਬਹੁਤ ਵੱਡਾ ਮਹਾਤਮ ਹੈ। ਇੱਕ ਸੌ ਸਾਖੀ ਹੈ, ਉਹਦੇ ਵਿੱਚ ਤਾਂ ਇੱਥੋਂ ਤੱਕ ਵੀ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਚਾਲੀ ਪਾਠ ਜਪਜੀ ਸਾਹਿਬ ਦੇ ਕਰਕੇ ਜਿਹੜਾ ਇਸ਼ਨਾਨ ਕਰੇਗਾ ਮੁਕਤਸਰ ਸਰੋਵਰ ਦੇ ਵਿੱਚ, ਉਹਦਾ ਕਹਿੰਦੇ ਜਿਹੜੀ ਭੂਤ ਪ੍ਰੇਤ ਦੀ ਛਾਇਆ ਦੂਰ ਹੋ ਜਾਵੇਗੀ। ਇਹ ਵੀ ਵਰਦਾਨ ਹੈ, ਬਚਨ ਹੈ ਮਹਾਰਾਜ ਦਾ। ਸੋ ਕੱਲ੍ਹ ਤੋਂ ਤੁਸੀਂ ਸੰਗਰਾਂਦ ਤੋਂ ਇੱਕ ਮਾਘ ਤੋਂ ਤੁਸੀਂ ਚਾਲੀ ਮੁਕਤਿਆਂ ਦੇ ਸ਼ਹੀਦਾਂ ਦੇ ਨਾਮ ਦਾ ਇੱਕ ਪਾਠ, ਇੱਕ ਮੁਕਤੇ ਦਾ ਨਾਮ ਲੈ ਕੇ ਤੇ ਫਿਰ ਦੂਜੇ ਮੁਕਤੇ ਦਾ ਸਿੰਘਾਂ ਸ਼ਹੀਦਾਂ ਇਸ ਤਰ੍ਹਾਂ ਨਾਮ ਲੈ ਕੇ ਇੱਕ ਪਾਠ ਇੱਕ ਸ਼ਹੀਦ ਦੇ ਨਾਂ ਦਾ ਕਰ ਦਿਆ ਕਰੋ। ਚਾਲੀ ਸ਼ਹੀਦਾਂ ਦੇ ਨਾਲ ਚਾਲੀ ਮੁਕਤਾਂ ਦੇ ਨਾਮ ਦਾ ਚਾਲੀ ਪਾਠ ਹੋ ਜਾਣਗੇ। ਨਾਲੇ ਤੁਹਾਡਾ ਜਾਪ ਤੁਹਾਡਾ ਜਾਣੀ ਕਿ ਜੀਵਨ ਬਣੇਗਾ, ਨਾਲੇ ਤੁਹਾਨੂੰ ਸ਼ਹੀਦਾਂ ਦੀ ਆਪਣਾ ਆਸ਼ੀਰਵਾਦ ਮਿਲੇਗਾ, ਤੁਹਾਡੇ ਵਿਗੜੇ ਕਾਰਜ ਬਣਨਗੇ, ਨਾਲੇ ਚਾਲੀ ਦਿਨਾਂ ਦਾ ਚਲੀਹਾ ਵੀ ਹੋ ਜਾਵੇਗਾ। ਇਸ ਤਰ੍ਹਾਂ ਤੁਸੀਂ ਲੋਹੜੀ ਤੋਂ ਵੀ ਵੱਡਾ ਮਹਾਤਮ ਲੈਣ ਵਾਸਤੇ ਮਾਘੀ ਮਨਾ ਸਕਦੇ ਹੋ, ਸੰਗਰਾਂਦ ਦਾ ਦਿਹਾੜਾ ਮਨਾ ਸਕਦੇ ਹੋ। ਮੁਕਤਸਰ ਸਾਹਿਬ ਨੂੰ ਮੁੱਖ ਰੱਖਦੇ ਹਾਂ, ਚਾਲੀ ਮੁਕਤਿਆਂ ਦੀ ਯਾਦ ਵਿੱਚ ਚਾਲੀ ਹੀ ਪਾਠ ਕਰ ਦਿਓ। ਚਾਲੀ ਦਿਨਾਂ ਦੇ ਵਿੱਚ ਮਹਾਰਾਜ ਬਹੁਤ ਜ਼ਿਆਦਾ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।